ਜੈ ਗੋਪਾਲ, ਜੈ ਗਊ ਮਾਤਾ, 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 ਜੈ ਗੋਪਾਲ। ਸੇਵਾ ਹੋ, ਜੈ ਗਊ ਮਾਤਾ, ਜੈ ਗੋਪਾਲ।
गौ माता की गौ माता की गौ माता की
ਸੇਵਾ ਹੋ। ਸੇਵਾ ਹੋ। ਸੇਵਾ ਹੋ।
गौ माता की ਜੈ ਗਊ ਮਾਤਾ, ਜੈ ਗਊ ਮਾਤਾ, ਜੈ ਗਊ ਮਾਤਾ, ਗਊ ਮਾਤਾ ਕੀ ਗਊ ਮਾਤਾ ਕੀ
ਸੇਵਾ ਹੋ। ਜੈ ਗੋਪਾਲ, ਜੈ ਗੋਪਾਲ, ਜੈ ਗੋਪਾਲ। ਸੇਵਾ ਹੋ। ਸੇਵਾ ਹੋ।
ਗਊ ਸੇਵਾ ਸਮਿਤੀ ਸਮਾਣਾ, ਗਊ ਸੇਵਾ ਸਮਿਤੀ ਸਮਾਣਾ, ਜਿਨ੍ਹਾਂ ਵੱਲੋਂ ਕਿ ਪਿਛਲੇ ਦਿਨੀ ਸਮਾਣਾ ਦੇ ਵਿੱਚ ਗਊ ਕਥਾ ਦਾ ਆਯੋਜਨ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਕੀਤਾ ਗਿਆ ਸੀਗਾ। ਇਹਨਾਂ ਵੱਲੋਂ ਜੋ ਉਸ ਦੌਰਾਨ ਦੇ ਵਿੱਚ ਜੋ ਵੀ ਦਾਨ ਰਾਸ਼ੀ ਇਕੱਠੀ ਹੋਈ ਗਊ ਭਗਤਾਂ ਵੱਲੋਂ, ਉਸ ਨੂੰ ਸਮਾਣਾ ਦੀਆਂ ਵੱਖ-ਵੱਖ ਗਊਸ਼ਾਲਾਵਾਂ ਦੇ ਵਿੱਚ ਗਊਆਂ ਦੀ ਸੇਵਾ ਦੇ ਵਿੱਚ ਦਿੱਤਾ ਜਾ ਰਿਹਾ ਹੈ। ਅਸੀਂ ਦੇਖਿਆ ਸੀ ਪਹਿਲਾਂ ਅਨਾਥ ਗਊਸ਼ਾਲਾ ਦੇ ਵਿੱਚ ਵੀ ਸੇਵਾ ਦਿੱਤੀ ਗਈ ਸੀ। ਉਸ ਤੋਂ ਬਾਅਦ ਗੁਰਦਿਆਲਪੁਰਾ ਬੀੜ ਦੇ ਵਿੱਚ ਵੀ ਗਊਆਂ ਨੂੰ ਸੇਵਾ ਦੇ ਤੌਰ ਦੇ ਉੱਤੇ ਉਹਨਾਂ ਨੂੰ ਚਾਰਾ ਤੇ ਦਾਣਾ ਦਿੱਤਾ ਗਿਆ ਸੀ। ਅੱਜ ਖੜੇ ਹਾਂ ਅਸੀਂ ਅੱਗਰਵਾਲ ਗਊਸ਼ਾਲਾ ਦੇ ਵਿੱਚ, ਜਿੱਥੇ ਕਿ ਸਾਰੇ ਹੀ ਗਊ ਭਗਤਾਂ ਵੱਲੋਂ ਉਸੇ ਜੋ ਦਾਨ ਰਾਸ਼ੀ ਹੈ, ਉਸ ਦੇ ਵਿੱਚੋਂ ਅੱਜ ਗਊਆਂ ਦੀ ਸੇਵਾ ਦੇ ਵਿੱਚ 10 ਕੁਇੰਟਲ ਦਾਣਾ ਦਿੱਤਾ ਜਾ ਰਿਹਾ ਤੇ ਹਰੇ ਚਾਰੇ ਦੀ ਸੇਵਾ ਨਿਭਾਈ ਜਾ ਰਹੀ ਹੈ। ਹਾਂਜੀ ਨੀਰਜ ਜੀ, ਕੀ ਕਹਿਣਾ ਚਾਹੋਗੇ, ਅੱਜ ਅੱਗਰਵਾਲ ਗਊਸ਼ਾਲਾ 'ਚ ਪਹੁੰਚੇ ਹੋ?
ਗਊ ਮਾਤਾ ਕੀ ਜੈ ਹੋ। ਅੱਜ ਅਸੀਂ ਸਾਰੇ ਹੀ ਗਊ ਸੇਵਾ ਸਮਿਤੀ ਵੱਲੋਂ ਅੱਗਰਵਾਲ ਗਊਸ਼ਾਲਾ ਦੇ ਵਿੱਚ ਦਾਣੇ ਦੀ ਸੇਵਾ ਲੈ ਕੇ ਆਏ ਹਾਂ। ਇਹ ਜੋ ਸੇਵਾ ਅਸੀਂ ਕਰ ਰਹੇ ਹਾਂ, ਆਹ ਸਾਰੇ ਹੀ ਸ਼ਹਿਰ ਦੇ ਸਹਿਯੋਗ ਨਾਲ ਹੈ, ਕਿਉਂਕਿ ਜਿਹੜੀ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਆਪਣੀ ਗਊ ਕਥਾ ਹੁੰਦੀ ਹੈ, ਉਹਦੇ ਤੋਂ ਜੋ ਵੀ ਪੈਸਾ ਇਕੱਠਾ ਹੁੰਦਾ ਹੈ, ਵੱਖ-ਵੱਖ ਸਾਰੀਆਂ ਹੀ ਗਊਸ਼ਾਲਾ ਨੂੰ ਅਸੀਂ ਆਪਣਾ ਅੱਜ ਦਾਣਾ ਦੇ ਰਹੇ ਹਾਂ ਇਸ ਵਾਰ। ਤੇ ਮੈਂ ਤਾਂ ਇਹੀ ਕਹਾਂਗਾ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਜਿਹੜੀ ਗਊ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ, ਇਸ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣ। ਜਿਹੜੀ ਵੀ ਜਿਹਨੂੰ ਲਵੇ ਗਊਸ਼ਾਲਾ ਲੱਗਦੀ ਹੈ, ਉਹਦੇ ਵਿੱਚ ਵੱਧੋ ਵੱਧ ਯੋਗਦਾਨ ਦੇ ਕੇ ਇਸ ਗਊ ਮਾਤਾ ਦੀ ਸੇਵਾ ਕਰਨ ਤੇ ਆਸ਼ੀਰਵਾਦ ਪ੍ਰਾਪਤ ਕਰਨ। ਜੈ ਮਾਤਾ ਦੀ।
ਜੈ ਗਊ ਮਾਤਾ, ਜੈ ਗਊ ਮਾਤਾ,
ਜੈ ਗੋਪਾਲ, ਜੈ ਗੋਪਾਲ।
ਹਾਂਜੀ ਮਨੋਜ ਜੀ, ਕੀ ਕਹਿਣਾ ਚਾਹੋਗੇ, ਅੱਜ ਗਊਸ਼ਾਲਾ 'ਚ ਆਏ ਹੋ ਸੇਵਾ ਲਈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗਊ ਮਾਤਾ, ਜੈ ਗੋਪਾਲ। ਅੱਜ ਅਸੀਂ ਅੱਗਰਵਾਲ ਗਊਸ਼ਾਲਾ ਦੇ ਵਿੱਚ ਜੋ ਹੈ ਉਰੇ ਅਸੀਂ ਹਰੇ ਚਾਰੇ ਦੀ ਔਰ ਦਾਣੇ ਦੀ ਸੇਵਾ ਕਰਨ ਵਾਸਤੇ ਆਏ ਹਾਂ। ਤੁਹਾਨੂੰ ਪਤਾ ਹੈ, ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜਿਹੜੀ ਗਊ ਮਾਤਾ ਸੇਵਾ ਸਮਿਤੀ ਵੱਲੋਂ ਗਊ ਕਥਾ ਕਰਾਈ ਸੀ, ਭਵਿਆ ਗਊ ਕਥਾ ਕਰਾਈ ਸੀ, ਉਹਦੀ ਜੋ ਦਾਨ ਰਾਸ਼ੀ ਦਾਨ ਵੀਰਾਂ ਦੁਆਰਾ ਇਕੱਠੀ ਹੁੰਦੀ ਹੈ, ਉਸੇ ਤਹਿਤ ਅਸੀਂ ਪਹਿਲਾਂ ਅਸੀਂ ਅਨਾਥ ਗਊਸ਼ਾਲਾ ਦੇ ਵਿੱਚ, ਫਿਰ ਗੁਰਦਿਆਲਪੁਰਾ ਬੀੜ ਦੇ ਵਿੱਚ, ਅੱਜ ਅਸੀਂ ਅੱਗਰਵਾਲ ਗਊਸ਼ਾਲਾ ਦੇ ਵਿੱਚ ਜੋ ਇੱਥੇ ਸੇਵਾ ਕਰਨ ਵਾਸਤੇ ਆਏ ਹਾਂ। ਜਿਹੜੀ ਸਾਡੀ ਗਊ ਸੇਵਾ ਸਮਿਤੀ ਹੈ, ਉਹ ਜਿੰਨੇ ਵੀ ਦਾਨ ਰਾਸ਼ੀ ਦਾਨੀ ਸੱਜਣਾ ਵੱਲੋਂ ਇਕੱਠੀ ਹੁੰਦੀ ਹੈ, ਉਹ ਅਸੀਂ ਵੱਖ-ਵੱਖ ਗਊਸ਼ਾਲਾ ਦੇ ਵਿੱਚ ਜਾ ਕੇ ਗਊ ਮਾਤਾ ਤੇ ਹੀ ਖਰਚ ਕਰਦੇ ਹਾਂ। ਇੱਧਰ ਉੱਧਰ ਕੋਈ ਵੀ ਪੈਸਾ ਖਰਚ ਨਹੀਂ ਹੁੰਦਾ, ਵਿਅਰਥ ਪੈਸਾ ਕੋਈ ਵੀ ਨਹੀਂ ਜਾਂਦਾ। ਮੈਂ ਸਾਰੇ ਸਮਾਣਾ ਨਿਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਉਹ ਗਊ ਸੇਵਾ ਸਮਿਤੀ ਨੂੰ ਜਦੋਂ ਕਥਾ ਹੁੰਦੀ ਹੈ, ਉਹ ਤੋਂ ਵੱਧ ਤੋਂ ਵੱਧ ਦਾਨ ਦੇ ਕੇ ਗਊ ਮਾਤਾ ਦੀ ਸੇਵਾ ਕਰਨ। ਜੈ ਗਊ ਮਾਤਾ, ਜੈ ਗੋਪਾਲ।
ਆਪਣੇ ਸ਼ਾਸਤਰਾਂ 'ਚ ਕਿਹਾ ਹੈ ਕਿ ਗਊ ਦੀ ਸੇਵਾ ਸਭ ਤੋਂ ਬੜੀ ਸੇਵਾ ਹੈ। ਉਸੇ ਕ੍ਰਮ 'ਚ ਅਸੀਂ ਤਿੰਨ ਵਾਰੀ ਲਗਾਤਾਰ ਗਊ ਮਾਤਾ ਦੀ ਕਥਾ ਕਰਾ ਚੁੱਕੇ ਹਾਂ ਤੇ ਜਿੰਨਾ ਵੀ ਪੈਸਾ ਇਕੱਠਾ ਹੁੰਦਾ ਹੈ, ਉਹ ਗਊਆਂ ਦੇ ਹੀ ਵਾਸਤੇ ਖਰਚ ਹੁੰਦਾ ਹੈ। ਚਾਹੇ ਉਹ ਸਰਦੀਆਂ 'ਚ ਗਊਆਂ ਦੇ ਗਲੇ 'ਚ ਪਟੇ ਪਾਏ ਗਏ ਸੀ, ਚਮਕੀਲੇ ਪਟੇ, ਜਿਸ ਨਾਲ ਐਕਸੀਡੈਂਟ ਰੁਕਣ। ਉਸ ਤੋਂ ਬਾਅਦ ਜਿਵੇਂ ਤੁਸੀਂ ਦੇਵਕੀ ਜੀ ਨੇ ਦੱਸਿਆ ਹੈ, ਗਊਸ਼ਾਲਾਵਾਂ ਨੂੰ ਦਾਣੇ ਦੇ ਰੂਪ 'ਚ ਜਾਂ ਬਠੋਈ 'ਚ ਉੱਥੇ ਉਹਨਾਂ ਨੂੰ ਇੱਟਾਂ ਦੀ ਜ਼ਰੂਰਤ ਸੀ ਤਾਂ ਉਹਨਾਂ ਨੂੰ 4000 ਇੱਟਾਂ ਦੀ ਸੇਵਾ ਇਸ ਗਊ ਮਾਤਾ ਸੇਵਾ ਸਮਿਤੀ ਦੇ ਮਾਧਿਅਮ ਤੋਂ ਹੋਈ ਹੈ। ਤੇ ਅੱਗੇ ਨੂੰ ਵੀ ਜੋ ਵੀ ਹੋਰ ਵੀ ਗਊਸ਼ਾਲਾ ਜਿੰਨੀਆਂ ਵੀ ਰਹਿ ਗਈਆਂ ਨੇ, ਉਹਨਾਂ ਨੂੰ ਵੀ ਜੋ ਵੀ ਉਹਨਾਂ ਦਾ ਕਮੇਟੀ ਆਪਣੀ ਸਮਿਤੀ ਦੇ ਦੁਆਰਾ ਜੋ ਵੀ ਨਿਸ਼ਚਿਤ ਹੋਊਗਾ, ਉਹ ਅਸੀਂ ਦਾਨ ਦੇ ਕੇ ਆਵਾਂਗੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗਊਆਂ ਦੀ ਪੂਰੇ ਤਨ ਮਨ ਧਨ ਤੋਂ ਹਰ ਤਰ੍ਹਾਂ ਤੋਂ ਗਊਆਂ ਦੀ ਸੇਵਾ ਕਰਾਂਗੇ। ਜਿਹੜਾ ਇੱਕ ਇੱਕ ਪੈਸਾ ਆਇਆ ਭਗਤਾਂ ਦਾ, ਉਹ ਗਊਆਂ ਦੇ ਵਾਸਤੇ ਹੀ ਖਰਚ ਹੋਊਗਾ, ਹੋਰ ਕਿਸੇ ਚੀਜ਼ ਤੇ ਖਰਚ ਨਹੀਂ ਹੁੰਦਾ। ਜੈ ਗਊ ਮਾਤਾ, ਜੈ ਗੋਪਾਲ।
ਹਾਂਜੀ ਭੱਲਾ ਜੀ, ਕੀ ਕਹਿਣਾ ਚਾਹੋਗੇ?
ਜੈ ਗਊ ਮਾਤਾ, ਜੈ ਗੋਪਾਲ। ਹਰ ਸਾਲ ਦੀ ਤਰ੍ਹਾਂ 18, 19, 20 ਅਪ੍ਰੈਲ ਨੂੰ ਇਸ ਵਾਰ ਵੀ ਗਊ ਕਥਾ ਕਰਵਾਈ ਗਈ। ਜੋ ਵੀ ਉਸ ਵਿੱਚ ਦਾਨ ਰਾਸ਼ੀ ਇਕੱਠੀ ਹੋਈ, ਹਰ ਸਾਲ ਦੀ ਤਰ੍ਹਾਂ ਤਿੰਨ ਚਾਰ ਗਊਸ਼ਾਲਾ ਸਾਡੇ ਸਮਾਣੇ ਵਿੱਚ, ਉਹਨਾਂ ਵਿੱਚ ਬਰਾਬਰ ਉਸ ਹਿਸਾਬ ਨਾਲ ਦਾਨ, ਦਾਣਾ ਜੋ ਵੀ ਜ਼ਰੂਰਤ ਹੁੰਦੀ ਹੈ, ਉਸ ਹਿਸਾਬ ਨਾਲ ਹਰ ਗਊਸ਼ਾਲਾ ਵਿੱਚ ਵੰਡ ਦਿੱਤਾ ਜਾਂਦਾ। ਅੱਜ ਅਸੀਂ ਅਗਰਵਾਲ ਗਊਸ਼ਾਲਾ ਵਿੱਚ ਉਸ ਲੜੀ ਦੇ ਤਹਿਤ ਅਗਰਵਾਲ ਗਊਸ਼ਾਲਾ ਵਿੱਚ ਆਏ ਹਾਂ। ਪਹਿਲਾਂ ਅਸੀਂ ਅਨਾਥ ਗਊਸ਼ਾਲਾ ਵਿੱਚ ਗਏ ਸੀ, ਫਿਰ ਗੁਰਦਿਆਲਪੁਰਾ ਬੀੜ, ਅੱਜ ਅਸੀਂ ਅਗਰਵਾਲ ਗਊਸ਼ਾਲਾ ਵਿੱਚ ਉਸ ਲੜੀ ਦੇ ਤਹਿਤ ਦਾਣਾ ਤੇ ਚਾਰੇ ਦੀ ਸੇਵਾ ਕਰਨ ਆਏ ਹਾਂ। ਜੈ ਗਊ ਮਾਤਾ, ਜੈ ਗੋਪਾਲ।
ਗਊ ਮਾਤਾ ਕੀ ਜੈ, ਜੈ ਗਊ ਮਾਤਾ।
ਹਾਂਜੀ ਗਰਗ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਗਊ ਸੇਵਕ ਆਏ ਨੇ ਅਗਰਵਾਲ ਗਊਸ਼ਾਲਾ 'ਚ।
ਅਸੀਂ ਅਗਰਵਾਲ ਗਊਸ਼ਾਲਾ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਆਪਣੀ ਇੱਕ ਇੱਕ ਨੇਕ ਕਮਾਈ ਚੋਂ ਸਾਨੂੰ ਇੱਥੇ ਜਿੰਨੇ ਵੀ 25-30 ਕੱਟੇ ਦੇ ਕੇ ਗਏ ਨੇ, ਇਹ ਬਹੁਤ ਮੋਟਾ ਅਨਾਜ ਹੈ ਇਹ। ਇਹ ਗਊਆਂ ਨੂੰ ਲੋੜਵੰਦ ਜਦੋਂ ਸਮਾਂ ਹੁੰਦਾ ਸੀ ਉਸੇ ਟਾਈਮ ਪਾ ਦਿੰਦੇ ਇਹਨਾਂ ਨੂੰ। ਜਦੋਂ ਬਾਹਰੋਂ ਕੱਖ ਵਗੈਰਾ ਨਹੀਂ ਆਉਂਦੇ, ਉਦੋਂ ਅਸੀਂ ਇਹ ਵਰਤੋਂ 'ਚ ਲੈਂਦੇ ਹਾਂ। ਅੱਜ ਵੀ ਥੋੜ੍ਹਾ ਬਹੁਤਾ ਜਿੰਨਾ ਹੀ ਪਾ ਗਏ ਨੇ, ਬਾਕੀ ਸਾਡੇ ਕੋਲ ਇੱਥੇ ਜਮ੍ਹਾਂ ਪਿਆ। ਤੇ ਅਸੀਂ ਹਰ ਸ਼ਹਿਰ ਵਾਸੀ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਹਰ ਵਾਰੀ ਸਾਡੇ ਗਊਸ਼ਾਲਾ 'ਚ, ਚਾਹੇ ਸਾਨੂੰ ਤੂੜੀ ਦੀ ਸੇਵਾ ਹੈ, ਚਾਹੇ ਕਣਕ ਦੀ ਸੇਵਾ ਹੈ, ਸਾਨੂੰ 300-400 ਕੁਇੰਟਲ ਉਹ ਵੀ ਲੋਕ ਦਿੰਦੇ ਨੇ। ਤੂੜੀ ਵੀ ਲੋਕਾਂ ਨੇ ਬੜੇ ਵੱਧ ਚੜ੍ਹ ਕੇ ਦਿੱਤੀ ਹੈ। ਹਰ ਸਾਲ ਜਿਹੜੇ 20-20, 30 ਲੱਖ ਦੀ ਤੂੜੀ ਹੁੰਦੀ ਹੈ, ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਸ਼ਹਿਰੀ ਕਦੋਂ ਦੇ ਜਾਂਦੇ ਨੇ।
ਸਾਡੇ ਹਰ ਜਿੰਨਾ ਮੋਟਾ ਖਰਚਾ ਸਾਡਾ ਸਾਰਾ ਲੋਕ ਇੱਥੇ ਪੂਰਾ ਕਰਦੇ ਨੇ ਤੇ ਅਸੀਂ ਲੋਕਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜੈ ਸਮਿਤੀ ਦਾ ਵੀ ਅਸੀਂ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੀ ਪੂਰੀ ਮਿਹਨਤ ਦੇ ਨਾਲ ਇਹ ਪੈਸਾ ਇਕੱਠਾ ਕਰਕੇ ਇੱਕ ਇੱਕ ਪੈਸਾ ਉਰੇ ਸਾਡੇ ਕੋਲ ਭੇਜਿਆ ਅਤੇ ਦਾਣੇ ਦੀ ਸੇਵਾ ਕੀਤੀ ਹੈ। ਇਹ ਦਾਣਾ ਲੋੜ ਮੁਤਾਬਕ ਇਹਨਾਂ ਨੂੰ ਗਊਆਂ ਨੂੰ ਪਾਈ।
ਭੇਜਾਂ ਮੈਂ ਤੁਹਾਨੂੰ ਭੇਜ ਦੀ।
ਜਾਂ ਮਾਰ ਰਹੇ ਦੀ। ਹਾਂਜੀ ਪਾਠਕ ਜੀ, ਕੀ ਕਹਿਣਾ ਚਾਹੋਗੇ?
ਜੈ ਗਊ ਮਾਤਾ, ਜੈ ਗੋਪਾਲ। ਜਿਵੇਂ ਹੀ ਆਪ ਸਭ ਨੂੰ ਪਤਾ ਹੈ ਕਿ ਹਰੇਕ ਵਾਰ ਦੀ ਤਰ੍ਹਾਂ ਸਮਾਣਾ ਗਊ ਮਾਤਾ ਸੇਵਾ ਸਮਿਤੀ ਗਊ ਕਥਾ ਕਰਵਾਉਂਦੀ ਹੈ। ਜੋ ਵੀ ਉਸ ਦੀ ਦਾਨ ਰਾਸ਼ੀ ਇਕੱਠੀ ਹੁੰਦੀ ਹੈ, ਜਿਵੇਂ ਕਿ ਇਸ ਵਾਰੀ ਅਸੀਂ ਪਹਿਲਾਂ ਅਨਾਥ ਗਊਸ਼ਾਲਾ ਤੇ ਉਸ ਤੋਂ ਬਾਅਦ ਗੁਰਦਿਆਲਪੁਰਾ ਬੁਈੜ ਤੇ ਉਸ ਤੋਂ ਬਾਅਦ ਅੱਜ ਅਸੀਂ ਅਗਰਵਾਲ ਗਊਸ਼ਾਲਾ ਦੇ ਵਿੱਚ ਆਏ ਹਾਂ ਗਊ ਮਾਤਾ ਦੀ ਸੇਵਾ ਕਰਨ ਲਈ। 10 ਕੁਇੰਟਲ ਦੇ ਕਰੀਬ ਉਹ ਹੈ ਦਾਣਾ ਹੈ। ਤੇ ਮੈਂ ਆਪ ਸਭ ਨੂੰ, ਗਊ ਭਗਤਾਂ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਹੀ ਚੜ੍ਹ ਕੇ ਸਾਨੂੰ ਸਪੋਰਟ ਕਰੋ ਤੇ ਜਿਸ ਨਾਲ ਤੇ ਤੁਸੀਂ ਵੀ ਸਾਡੇ ਨਾਲ ਇੱਥੇ ਆ ਕੇ ਗਊ ਮਾਤਾ ਦੀ ਸੇਵਾ ਕਰੋ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਅਸੀਂ ਗਊ ਸੇਵਾ ਸਮਿਤੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਆਪਣੀ ਲੋਕਾਂ ਦੀ ਨੇਕ ਕਮਾਈ ਦੇ ਵਿੱਚੋਂ ਇੱਥੇ ਦਾਣਾ ਦੇ ਕੇ ਜਾ ਰਹੇ ਨੇ। ਜੋ ਸਮੇਂ ਸਿਰ ਹਰੇ ਚਾਰੇ ਦਾ ਜਦੋਂ ਘਾਟਾ ਹੁੰਦਾ ਹੈ, ਤਾਂ ਗਊਆਂ ਨੂੰ ਪਾ ਕੇ ਗਊਆਂ ਦੀ ਭੁੱਖ ਮਿਟਾਈ ਜਾਂਦੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ